ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Lishkara ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਦੀ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਆ ਜੀ। ਜਿਵੇਂ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਜੀ, ਇਹ ਜਿਹੜੀ ਖਾਦ ਹੈ ਜੀ, ਇਹ ਦੇਸੀ ਖਾਦ ਆਪਾਂ ਘਰੇ ਤਿਆਰ ਕੀਤੀ ਹੈ ਤੇ ਜਿਹੜੀਆਂ ਆਪਾਂ ਘਰੇ ਸਬਜ਼ੀਆਂ ਲਾਉਂਦੇ ਆ ਉਹਨਾਂ ਤੇ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਦੀ ਹੈ ਇਹ ਖਾਦ। ਤੇ ਜਦੋਂ ਫਿਰ ਜਿਹੜੀ ਇਹ ਖਾਦ ਹੈ ਆਪਾਂ ਆਪਣੀਆਂ ਸਬਜ਼ੀਆਂ ਤੇ ਵਰਤਦੇ ਆ ਤੇ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਇਹਦੇ ਰਿਜ਼ਲਟ ਦਾ ਪਤਾ ਲੱਗਦਾ ਵੀ ਜਿਹੜੀ ਇਹ ਖਾਦ ਹੈ ਕਿੰਨੀ ਜ਼ਿਆਦੀ ਮਤਲਬ ਪਾਵਰਫੁੱਲ ਤੇ ਸ਼ਕਤੀਸ਼ਾਲੀ ਇਹ ਖਾਦ ਹੈ। ਤੇ ਜਿਹੜੀ ਇਹ ਖਾਦ ਹੈ ਜੀ, ਇਹ ਜਿਹੜੀ ਦੇਸੀ ਖਾਦ ਅਸੀਂ ਘਰੇ ਤਿਆਰ ਕੀਤੀ ਹੈ, ਜਿਵੇਂ ਕਿ ਆਪਣੇ ਘਰ ਦੇ ਵਿੱਚ ਆਪਾਂ ਚੀਰਦੇ ਹਾਂ ਜੀ ਸਬਜ਼ੀਆਂ, ਤੇ ਸਬਜ਼ੀਆਂ ਦੇ ਜਿਹੜੇ ਛਿਲਕੇ ਜਾਂ ਛਿੱਲੜਾਂ ਜਾਂ ਫਾਲਤੂ ਟੁਕੜੇ ਹੁੰਦੇ ਨੇ, ਤੇ ਉਹਨਾਂ ਦੇ ਮਤਲਬ ਟੁਕੜੇ ਛਿਲਕਿਆਂ ਦੀ ਤਿਆਰ ਕੀਤੀ ਹੈ ਜੀ ਇਹ ਆਪਾਂ ਖਾਦ ਤਿਆਰ। ਆਜੋ ਜੀ ਫਿਰ ਸਮਾਂ ਜ਼ਿਆਦਾ ਨਾ ਖਰਾਬ ਕਰਦਿਆਂ ਹੋਇਆਂ ਤੁਹਾਨੂੰ ਦੱਸਦੇ ਆ ਵੀ ਜਿਹੜੀ ਇਹ ਦੇਸੀ ਖਾਦ ਆਪਾਂ ਤਿਆਰ ਕੀਤੀ ਹੈ ਇਹ ਕਿਵੇਂ ਤਿਆਰ ਕੀਤੀ ਹੈ ਤੇ ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ। ਵੀਡੀਓ ਧਿਆਨ ਨਾਲ ਦੇਖਿਓ, ਸਾਰੀ ਦੇਖਿਓ ਤਾਂ ਕਿ ਸਮਝ ਆ ਸਕੇ ਪੂਰੀ ਵੀ ਜਿਹੜੀ ਖਾਦ ਹੈ ਇਹ ਕਿਵੇਂ ਤਿਆਰ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੰਮ ਕਰਨਾ ਹੈ ਜੀ, ਉਹ ਇਹ ਕੰਮ ਆਪਾਂ ਇਹ ਕਰਨਾ ਵੀ ਆਪਾਂ ਲੈ ਲੈਣੀ ਹੈ ਕੋਈ ਖਾਲੀ ਪਲਾਸਟਿਕ ਦੀ ਬਾਲਟੀ, ਜਿਵੇਂ ਦਸ ਕੁ ਲੀਟਰ ਦੀ ਬਾਲਟੀ ਆਉਂਦੀ ਹੈ ਉਹ ਲੈ ਲੈਣੀ ਹੈ। ਤੇ ਖਾਲੀ ਬਾਲਟੀ ਜਿਹੜੀ ਹੈ ਉਹ ਲੈ ਕੇ ਤੁਸੀਂ ਕੀ ਕਰਨਾ ਹੈ ਜੀ, ਜਿਵੇਂ ਆਪਣੇ ਘਰ ਦੇ ਵਿੱਚ ਆਪਾਂ ਸਬਜ਼ੀਆਂ ਚੀਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਚੀਰਦੇ ਹਾਂ, ਤਾਂ ਜਿਹੜੇ ਉਹਨਾਂ ਦੇ ਛਿਲਕੇ ਹੁੰਦੇ ਨੇ ਉਹ ਛਿਲਕੇ ਜਾਂ ਟੁਕੜੇ ਤੇ ਫਾਲਤੂ ਛਿੱਲੜਾਂ ਲੈ ਕੇ ਉਹ ਬਾਲਟੀ ਦੇ ਵਿੱਚ ਆਪਾਂ ਪਾ ਲੈਣੇ ਨੇ। ਤੇ ਜਿਵੇਂ ਕੋਈ ਵੀ ਕਿਸੇ ਤਰ੍ਹਾਂ ਦਾ ਆਪਾਂ ਮਤਲਬ ਘਰ ਦੇ ਵਿੱਚ ਫਲ ਖਾਂਦੇ ਹਾਂ, ਉਹਨਾਂ ਦੇ ਵੀ ਜਿਵੇਂ ਆਪਣਾ ਕੇਲੇ ਦੇ ਛਿਲਕੇ ਹੁੰਦੇ ਨੇ, ਕੇਲੇ ਦੇ ਛਿਲਕੇ ਦੇ ਵਿੱਚ ਵੀ ਪੋਟਾਸ਼ੀਅਮ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ, ਉਹ ਵੀ ਤੁਸੀਂ ਸੁੱਟਣਾ ਨਹੀਂ, ਉਹ ਵੀ ਉਸ ਬਾਲਟੀ ਦੇ ਵਿੱਚ ਪਾ ਲੈਣਾ। ਤੇ ਇਸੇ ਤਰ੍ਹਾਂ ਆਪਣੇ ਘਰ ਜਿਹੜੀ ਫਾਲਤੂ ਸਬਜ਼ੀ ਹੁੰਦੀ ਹੈ, ਉਹਦੇ ਟੁਕੜੇ ਹੁੰਦੇ ਨੇ, ਰੋਜ਼ ਰੋਜ਼ਾਨਾ ਚੀਰਦੇ ਆ, ਬਾਲਟੀ ਦੇ ਵਿੱਚ ਪਾਈ ਜਾਣਾ ਤੇ ਸਮਾਨ ਜਿਹੜਾ ਕੂੜਾ ਹੈ ਤੇ ਥੋੜ੍ਹਾ ਥੋੜ੍ਹਾ ਨਾਲ ਆਪਾਂ ਐਡ ਕਰਦੇ ਰਹਿਣਾ ਜੀ ਪਾਣੀ। ਇਸੇ ਤਰ੍ਹਾਂ ਹੀ ਕਰਦੇ ਰੋਜ਼ ਕਰਦੇ ਹਾਂ, ਜਦੋਂ ਮਤਲਬ ਆਪਾਂ ਦੇਖਾਂਗੇ ਵੀ ਉਹਦੇ ਜਦੋਂ ਵਾਹਵਾ ਕਾਫੀ ਵਿੱਚ ਉਹਦੇ ਆਪਾਂ ਸਮਾਨ ਕੂੜਾ ਇਕੱਠਾ ਕਰ ਦਾਂਗੇ। ਤੇ ਇੱਕ ਕੰਮ ਹੋਰ ਜਿਹੜਾ ਕਰਨਾ ਜੀ, ਉਹ ਕੰਮ ਇਹ ਕਰਨਾ ਵੀ ਜਿਹੜੀ ਆਪਾਂ ਮਤਲਬ ਬਾਲਟੀ ਦੇ ਵਿੱਚ ਆਪਾਂ ਵੇਸਟ ਛਿੱਲੜਾਂ ਜਾਂ ਪਾਈਆਂ ਨੇ, ਆਪਾਂ ਮਤਲਬ ਟੁਕੜੇ ਪਾਏ ਨੇ, ਉਹਦੇ ਉੱਪਰ ਜਿਹੜਾ ਢੱਕਣ ਲਾਉਣਾ ਉਹ ਢੱਕਣ ਹੋ ਸਕੇ ਖੁੱਲ੍ਹਾ ਲਾਉਣਾ ਢੱਕਣ, ਕਿਉਂਕਿ ਫਿਰ ਜਿਹੜੀ ਉਹਦੇ ਵਿੱਚ ਗੈਸ ਹੈ ਉਹ ਗੈਸ ਨਾ ਬਣੂਗੀ ਤੇ ਉਹ ਜਿਹੜੀ ਹਵਾ ਵਿੱਚੋਂ ਰਿਲੀਜ਼ ਹੁੰਦੀ ਰਹੇਗੀ। ਤੇ ਉਹਦੇ ਉੱਪਰ ਢੱਕਣ ਲਾ ਕੇ ਤੇ ਉਹਨੂੰ ਜਦੋਂ ਤੁਸੀਂ ਦੇਖੋਗੇ ਵੀ ਦਸ ਕੁ ਦਿਨ ਲੰਘ ਜਾਣਗੇ, ਤੇ ਦਸ ਦਿਨਾਂ ਤੋਂ ਬਾਅਦ ਜਿਹੜੇ ਫਿਰ ਉਹ ਆਪਣੇ ਮਤਲਬ ਛਿੱਲੜਾਂ ਜਾਂ ਛਿਲਕੇ ਨੇ ਉਹ ਗਲਣੇ ਸ਼ੁਰੂ ਹੋ ਜਾਣਗੇ ਤੇ ਜਿਹੜਾ ਮਤਲਬ ਉਹਦਾ ਰੰਗ ਹੈ ਉਹ ਬਲੈਕ ਹੋ ਜਾਏਗਾ, ਕਾਲਾ ਹੋ ਜਾਏਗਾ। ਤੇ ਜਦੋਂ ਇੰਨੇ ਕੁ ਦਿਨ ਲੰਘ ਜਾਣਗੇ ਫਿਰ ਜਿਹੜਾ ਕੰਮ ਕਰਨਾ ਜੀ, ਉਹ ਕੰਮ ਆਪਾਂ ਇਹ ਕਰਨਾ ਵੀ ਜਿਵੇਂ ਆਪਣੇ ਘਰ ਆਪਾਂ ਪਸ਼ੂ ਰੱਖੇ ਹੁੰਦੇ ਨੇ ਤੇ ਰੂੜੀ ਆਮ ਹੀ ਘਰਾਂ ਦੇ ਵਿੱਚ ਹੁੰਦੀ ਹੈ, ਆਪਾਂ ਲੈ ਲੈਣੀ ਹੈ ਜੀ ਪਸ਼ੂਆਂ ਦੇ ਗੋਹੇ ਵਾਲੀ ਰੂੜੀ। ਤੇ ਜਿਹੜੀ ਰੂੜੀ ਲੈਣੀ ਹੈ ਉਹ ਮਤਲਬ ਤਾਜ਼ੇ ਗੋਹੇ ਦੀ ਨਹੀਂ ਲੈਣੀ, ਪੁਰਾਣੀ ਰੂੜੀ ਲੈਣੀ ਹੈ। ਜਿਹੜੀ ਪੁਰਾਣੀ ਰੂੜੀ ਹੁੰਦੀ ਹੈ ਉਹਦੇ ਵਿੱਚ ਪੋਸ਼ਕ ਤੱਤ ਬਹੁਤ ਜ਼ਿਆਦਾ ਹੁੰਦੇ ਨੇ, ਇਸ ਕਰਕੇ ਪੁਰਾਣੀ ਰੂੜੀ ਲੈਣੀ ਹੈ ਜੀ ਤੁਸੀਂ।
ਤੇ ਰੂੜੀ ਪੁਰਾਣੀ ਲੈਣੀ ਹੈ ਜੀ ਵੀ ਆਈਡੀਏ ਦੇ ਨਾਲ, ਜਿਵੇਂ ਇੱਕ ਤਾਸਲਾ ਆਪਾਂ ਪੁਰਾਣੀ ਰੂੜੀ ਲੈ ਕੇ ਤੇ ਜਿਹੜਾ ਆਪਣਾ ਬਾਲਟੀ ਦੇ ਵਿੱਚ ਆਪਾਂ ਪਾਇਆ ਹੈ ਛਿੱਲੜਾਂ ਜਾਂ ਛਿਲਕੇ, ਇਹਦੇ ਵਿੱਚ ਉਹ ਰੂੜੀ ਪਾ ਦੇਣੀ ਹੈ। ਤੇ ਰੂੜੀ ਪਾਉਣ ਤੋਂ ਬਾਅਦ ਉਹਨੂੰ ਥੋੜ੍ਹਾ ਥੋੜ੍ਹਾ ਉੱਪਰੋਂ ਆਪਾਂ ਦੱਬ ਦੇਣਾ। ਦੱਬਣ ਤੋਂ ਬਾਅਦ ਫਿਰ ਜਿਹੜਾ ਢੱਕਣ ਸੀ, ਫਿਰ ਢੱਕਣ ਉਹੀ ਖੁੱਲ੍ਹਾ ਢੱਕਣ ਜਿਹਦੇ 'ਚੋਂ ਮਤਲਬ ਗੈਸ ਰਿਲੀਜ਼ ਹੁੰਦੀ ਰਹੇ, ਉੱਪਰ ਰੱਖ ਦੇਣਾ। ਤੇ ਰੱਖਣ ਤੋਂ ਬਾਅਦ ਘੱਟੋ ਘੱਟ ਆਪਾਂ ਉਹਨੂੰ ਚਾਲੀ ਪੰਤਾਲੀ ਦਿਨਾਂ ਲਈ ਛੱਡ ਦੇਣਾ। ਉਹਨੂੰ ਇਸੇ ਤਰ੍ਹਾਂ ਕੋਈ ਉਹਦੇ ਨਾਲ ਛੇੜਛਾੜ ਨਹੀਂ ਕਰਨੀ, ਨਾ ਉਸ ਮਤਲਬ ਜਿਹੜੀ ਬਾਲਟੀ ਆ ਉਹਨੂੰ ਹਿਲਾਉਣਾ, ਨਾ ਉਹਦਾ ਢੱਕਣ ਚੁੱਕ ਕੇ ਵੇਖਣਾ। ਤੇ ਜਿਹੜਾ ਮਤਲਬ ਇਹ ਜਿਹੜਾ ਆਪਾਂ ਸਮਾਨ ਪਾ ਕੇ ਬਾਲਟੀ ਵਿੱਚ ਰੱਖਿਆ, ਇਹਨੂੰ ਰੱਖਣਾ ਜੀ ਛਾਂ ਦੇ ਵਿੱਚ, ਧੁੱਪੇ ਨਹੀਂ ਰੱਖਣਾ। ਤੇ ਚਾਲੀ ਪੰਤਾਲੀ ਦਿਨਾਂ ਤੋਂ ਬਾਅਦ ਤੁਸੀਂ ਦੇਖੋਗੇ ਵੀ ਜਦੋਂ ਆਪਾਂ ਇਹਦਾ ਢੱਕਣ ਚੁੱਕ ਕੇ ਦੇਖਾਂਗੇ ਤਾਂ ਬਹੁਤ ਹੀ ਜ਼ਬਰਦਸਤ ਜਿਹੜੀ ਆਪਣੀ ਖਾਦ ਹੈ ਉਹ ਬਣ ਕੇ ਤਿਆਰ ਹੋ ਜਾਏਗੀ ਤੇ ਆਪਣੀਆਂ ਸਬਜ਼ੀਆਂ ਦੇ ਵਰਤਣ ਦੇ ਯੋਗ ਹੋ ਜੂਗੀ। ਕਿਉਂਕਿ ਜਿਹੜੀ ਫਿਰ ਇਹ ਖਾਦ ਹੈ ਨਾ, ਇੰਨੀ ਜ਼ਿਆਦਾ ਪਾਵਰਫੁਲ ਤੇ ਸ਼ਕਤੀਸ਼ਾਲੀ ਬਣ ਜਾਂਦੀ ਹੈ। ਉਹਦਾ ਕਾਰਨ ਇਹੀ ਹੁੰਦਾ ਵੀ ਜਿਹੜੇ ਆਪਾਂ ਇਹਦੇ ਵਿੱਚ ਮਤਲਬ ਆਪਣੀ ਸਬਜ਼ੀਆਂ ਦੇ ਵੇਸਟ ਛਿਲਕੇ, ਟੁਕੜੇ ਤੇ ਛਿੱਲੜਾਂ ਪਾਉਂਦੇ ਰਹੇ ਹਾਂ ਜਾਂ ਕੇਲੇ ਦੀਆਂ ਛਿੱਲੜਾਂ, ਹੋਰ ਫਲਾਂ ਦੀਆਂ, ਉਹਨਾਂ ਦੇ ਵਿੱਚ ਜਿਹੜੇ ਪੋਸ਼ਕ ਤੱਤ ਹੁੰਦੇ ਨੇ, ਮੈਕਰੋ ਨਿਊਟਰੀਐਂਟ, ਉਹ ਬਹੁਤ ਹੀ ਜ਼ਿਆਦਾ ਮਾਤਰਾ 'ਚ ਹੁੰਦੇ ਨੇ। ਇਸ ਕਰਕੇ ਜਿਹੜੀ ਫਿਰ ਇਹ ਖਾਦ ਹੈ ਤਾਂ ਬਹੁਤ ਹੀ ਜ਼ਿਆਦਾ ਜ਼ਬਰਦਸਤ ਖਾਦ, ਦੇਸੀ ਖਾਦ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਫਿਰ ਆਪਣੀ ਜਿਹੜੀ ਸਬਜ਼ੀ ਹੈ ਉਹਦੇ 'ਤੇ ਆਪਾਂ ਨੂੰ ਡੀ ਏ ਪੀ ਜਾਂ ਯੂਰੀਆ ਵਰਤਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਦੇ ਡੀ ਏ ਪੀ ਯੂਰੀਏ ਦੇ ਨਾਲੋਂ ਜ਼ਿਆਦਾ ਇਹ ਵਧੀਆ ਜਿਹੜੀ ਖਾਦ ਹੈ ਬਹੁਤ ਹੀ ਵਧੀਆ ਕੰਮ ਕਰਦੀ ਹੈ। ਕਿਉਂਕਿ ਜਿਹੜੀ ਇਹ ਖਾਦ ਹੈ ਔਰਗੈਨਿਕ ਹੈ, ਬਿਨਾਂ ਜ਼ਹਿਰਾਂ ਕੈਮੀਕਲਾਂ ਤੋਂ ਰਹਿਤ ਹੈ। ਤੇ ਇਸ ਕਰਕੇ ਫਿਰ ਜਿਹੜੀ ਆਪਣੀ ਸਬਜ਼ੀ 'ਤੇ ਜਦੋਂ ਇਹ ਆਪਾਂ ਖਾਦ ਵਰਤਦੇ ਹਾਂ ਤੇ ਜਿਹੜੀ ਆਪਾਂ ਨੂੰ ਸਬਜ਼ੀ ਹੈ ਉਹ ਵੀ ਬਿਲਕੁਲ ਔਰਗੈਨਿਕ, ਸ਼ੁੱਧ, ਤਾਜ਼ੀ ਖਾਣ ਨੂੰ ਮਿਲਦੀ ਹੈ ਤੇ ਜਿਹਦੇ ਨਾਲ ਫਿਰ ਜਿਹੜੀ ਆਪਣੀ ਸਿਹਤ ਹੈ ਉਹਦਾ ਵੀ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਬਾਕੀ ਕੋਈ ਵੀ ਕਿਸੇ ਤਰ੍ਹਾਂ ਦੀ ਆਪਣੀ ਸਬਜ਼ੀ 'ਤੇ ਕਮੀ ਹੁੰਦੀ ਹੈ, ਉਹ ਜਿਹੜੀ ਖਾਦ ਹੈ ਇਹ ਪੂਰੀ ਕਰਦੀ ਹੈ। ਯਾਨੀ ਕਿ ਕੋਈ ਵੀ ਕਮੀ ਹੋਏ, ਜਿਵੇਂ ਕਈ ਵਾਰ ਫਲ ਫਲ ਜਾਂ ਫੁੱਲ ਝੜਦੇ ਨੇ, ਉਹ ਵੀ ਦਿੱਕਤ ਹੈ ਜਿਹੜੀ ਆਪਣੀ ਦੂਰ ਹੋ ਜਾਂਦੀ ਹੈ ਤੇ ਸਬਜ਼ੀ ਆਪਾਂ ਨੂੰ ਭਰਪੂਰ ਖਾਣ ਨੂੰ ਮਿਲਦੀ ਹੈ ਤੇ ਆਪਣੀ ਸਬਜ਼ੀ ਜਿਹੜੀ ਆ ਫਲ ਦੇ ਨਾਲ ਲੱਦੀ ਜਾਂਦੀ ਹੈ। ਤੇ ਆ ਜਾਓ ਜੀ, ਫਿਰ ਇਹਨੂੰ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਵਰਤਣ ਦਾ ਤਰੀਕਾ ਵੀ ਜਿਹੜੀ ਆਪਣੀ ਖਾਦ ਇਹ ਬਣ ਕੇ ਤਿਆਰ ਹੋ ਜਾਏਗੀ, ਬਾਅਦ ਦੇ ਵਿੱਚ ਆਪਾਂ ਆਪਣੀਆਂ ਸਬਜ਼ੀਆਂ ਤੇ ਇਹਨੂੰ ਕਿਵੇਂ ਵਰਤਣਾ ਹੈ ਤੇ ਕਿੰਨੇ ਦਿਨਾਂ ਬਾਅਦ ਰਿਲੀਜ਼ ਕਰਕੇ ਫੇਰ ਵਰਤਾਂਗੇ ਆਪਾਂ ਇਹਨੂੰ। ਤੇ ਆ ਜਾਓ ਜੀ, ਤੁਹਾਨੂੰ ਦੱਸਦੇ ਹਾਂ ਇਹਨੂੰ ਵਰਤਣ ਦਾ ਤਰੀਕਾ। ਤਾਂ ਜਿਹੜੀ ਇਹ ਖਾਦ ਹੈ ਜੀ ਕਿਵੇਂ ਵਰਤਣੀ ਹੈ ਜੀ, ਉਹ ਤਰੀਕਾ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਹੈ ਜੀ। ਉਹ ਗੱਲ ਇਹ ਹੈ ਜੀ, ਇਸ ਖਾਦ ਬਾਰੇ ਵਰਤਣ ਵਾਲੀ ਸਾਵਧਾਨੀ। ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ ਨਾ, ਜਿਹੜੀ ਇਹ ਖਾਦ ਹੈ ਇਹਨੂੰ ਵਰਤਣ ਦਾ ਸਹੀ ਤਰੀਕਾ ਹੈ ਜਿਹੜਾ, ਉਸ ਤਰੀਕੇ ਨਾਲ ਹੀ ਇਸ ਖਾਦ ਨੂੰ ਆਪਣੀਆਂ ਸਬਜ਼ੀਆਂ 'ਤੇ ਵਰਤਿਆ ਜਾਏ। ਕਿਉਂਕਿ ਜਿਹੜੀ ਇਹ ਖਾਦ ਹੈ ਨਾ, ਇਹ ਦੇਸੀ ਕੰਪੋਸਟ ਖਾਦ ਤਿਆਰ ਕੀਤੀ ਹੈ, ਇਹ ਬਹੁਤ ਹੀ ਜ਼ਿਆਦਾ ਪਾਵਰਫੁੱਲ ਤੇ ਸ਼ਕਤੀਸ਼ਾਲੀ ਬਣ ਗਈ ਹੈ। ਇਸ ਕਰਕੇ ਜੇ ਆਪਾਂ ਗਲਤੀ ਦੇ ਨਾਲ ਆਪਣੀ ਸਬਜ਼ੀ ਦੇ ਨਾਲ ਜ਼ਿਆਦਾ ਪਾ ਦਾਂਗੇ ਤਾਂ ਸਬਜ਼ੀ ਦਾ ਨੁਕਸਾਨ ਵੀ ਹੋ ਸਕਦਾ ਹੈ। ਤੇ ਇਸ ਕਰਕੇ ਜਿਹੜੀ ਇਹ ਖਾਦ ਹੈ ਇਹਨੂੰ ਬਿਲਕੁਲ ਸੀਮਿਤ ਮਾਤਰਾ ਦੇ ਵਿੱਚ ਜਿਵੇਂ ਮੈਂ ਸਮਝਾਵਾਂਗਾ ਉਸ ਹਿਸਾਬ ਦੇ ਨਾਲ ਵਰਤਣਾ, ਫਿਰ ਆਪਣੀ ਸਬਜ਼ੀ ਤੇ ਬਿਲਕੁਲ ਸਹੀ ਕੰਮ ਕਰੇਗੀ ਤੇ ਕੋਈ ਵੀ ਉਹਨਾਂ ਦੇ ਵਿੱਚ ਜਿਹੜੀ ਸਬਜ਼ੀ ਆਪਣੀ ਤੇ ਕਮੀ ਹੈ ਉਹ ਇਹ ਖਾਦ ਨਹੀਂ ਰਹਿਣ ਦਿੰਦੀ।
ਤੇ ਹੁਣ ਦੱਸਦੇ ਹਾਂ ਜੀ ਆਪਾਂ ਤੁਹਾਨੂੰ ਇਸ ਖਾਦ ਨੂੰ ਵਰਤਣ ਦਾ ਤਰੀਕਾ ਵੀ ਆਪਣੀਆਂ ਸਬਜ਼ੀਆਂ ਤੇ ਕਿਵੇਂ ਵਰਤਣਾ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਆਪਣੀ ਕੋਈ ਵੀ ਘਰੇ ਲਾਈ ਹੋਈ ਸਬਜ਼ੀ ਹੈ, ਚਾਹੇ ਵੇਲਾਂ ਵਾਲੀ ਹੈ, ਚਾਹੇ ਆਪਾਂ ਬੈਂਗਣ ਲਾਏ ਹੋਏ ਨੇ, ਭਿੰਡੀ, ਕੋਈ ਵੀ ਸਬਜ਼ੀ ਹੈ, ਉਹਦੀ ਜੜ੍ਹ ਦੇ ਨਾਲ ਨਾਲ ਕਰ ਲੈਣੀ ਹੈ ਜੀ ਆਪਾਂ ਗਡਾਈ। ਤੇ ਗਡਾਈ ਕਰਨ ਤੋਂ ਬਾਅਦ ਜਿਹੜੀ ਇਹ ਖਾਦ ਹੈ, ਇਹ ਸਿਰਫ ਇੰਨੀ ਕੁ ਲੈਣੀ ਹੈ ਜਿੰਨੀ ਕੁ ਤੁਸੀਂ ਆ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਜਿੰਨੀ ਕੁ ਉਂਗਲਾਂ ਦੇ ਉੱਪਰ ਆਉਂਦੀ ਹੈ, ਕਿਉਂਕਿ ਇੰਨੀ ਜਿਹੜੀ ਖਾਦ ਹੈ ਬਹੁਤ ਹੈ, ਕਿਉਂਕਿ ਇਹ ਪਾਵਰਫੁੱਲ ਜ਼ਿਆਦੀ ਹੈ। ਤੇ ਇਸ ਕਰਕੇ ਇੱਕ ਬੂਟੇ ਦੇ ਨਾਲ ਸਿਰਫ ਇੰਨੀ ਆਪਾਂ ਇਹ ਖਾਦ ਹੀ ਵਰਤਣੀ ਹੈ, ਇਸ ਤੋਂ ਜ਼ਿਆਦਾ ਨਹੀਂ ਵਰਤਣੀ। ਆਪਾਂ ਉਹਦੀ ਜੜ੍ਹ ਜੜ੍ਹ ਦੇ ਬਿਲਕੁਲ ਨਾਲ ਪਾ ਕੇ ਤੇ ਉੱਪਰੋਂ ਪਾ ਦੇਣੀ ਹੈ ਜੀ ਆਪਾਂ ਮਿੱਟੀ। ਤੇ ਮਿੱਟੀ ਪਾਉਣ ਤੋਂ ਬਾਅਦ ਫਿਰ ਜਿਹੜਾ ਅਗਲਾ ਕੰਮ ਕਰਨਾ ਹੈ ਜੀ ਆਪਾਂ, ਜਿਹੜੀ ਆਪਣੀ ਸਬਜ਼ੀ ਹੈ ਉਹਨੂੰ ਪਹਿਲਾਂ ਪਾਣੀ ਲਾਇਆ ਨਹੀਂ ਹੋਣਾ ਚਾਹੀਦਾ। ਜਿਹੜੀ ਆਪਣੀ ਸਬਜ਼ੀ ਹੈ ਉਹਦੀ ਜਿਹੜੀ ਮਿੱਟੀ ਹੈ ਭੁਰਭੁਰੀ ਸੁੱਕੀ ਹੋਣੀ ਚਾਹੀਦੀ ਹੈ। ਤੇ ਫਿਰ ਆਹ ਜਿਹੜਾ ਮਤਲਬ ਆਪਣੀ ਇਹ ਦੇਸੀ ਕੰਪੋਸਟ ਖਾਦ ਹੈ ਤਿਆਰ ਕੀਤੀ, ਇਹ ਜੜ੍ਹ ਦੇ ਨਾਲ ਪਾਉਣ ਤੋਂ ਬਾਅਦ ਫਿਰ ਆਪਾਂ ਪਾਣੀ ਲਾਉਣਾ ਜੀ। ਤੇ ਫਿਰ ਜਦੋਂ ਤੁਸੀਂ ਪਾਣੀ ਲਾਓਗੇ ਤਾਂ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਫਿਰ ਮਤਲਬ ਆਪਣੀ ਖਾਦ ਹੈ ਅਸਰ ਦਿਖਾਉਣਾ ਸ਼ੁਰੂ ਕਰ ਦੇਗੀ ਤੇ ਆਪਣੀ ਜਿਹੜੀ ਸਬਜ਼ੀ ਹੈ ਉਹਦੇ ਤੇ ਬਹੁਤ ਹੀ ਵਧੀਆ ਫਿਰ ਇਹਦਾ ਰਿਜ਼ਲਟ ਮਿਲਦਾ ਹੈ। ਤੇ ਰਿਜ਼ਲਟ ਵੀ ਐਡਾ ਵਧੀਆ ਮਿਲਦਾ ਵੀ ਜਿਹੜੀ ਮਤਲਬ ਉਹਦੀ ਗਰੋਥ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਰੁਕੀ ਹੁੰਦੀ ਹੈ, ਉਹ ਇਹ ਖਾਦ ਸਾਰੀਆਂ ਕਮੀਆਂ ਪੂਰੀਆਂ ਕਰ ਦਿੰਦੀ ਹੈ। ਤੇ ਫਿਰ ਜਿਹੜੀ ਆਪਣੀ ਸਬਜ਼ੀ ਹੈ ਕੈਮੀਕਲਾਂ ਤੋਂ ਬਿਨਾਂ ਖਾਣ ਨੂੰ ਆਪਾਂ ਨੂੰ ਘਰੇ ਮਿਲ ਜਾਂਦੀ ਹੈ, ਤਾਂ ਸਿਹਤ ਵੀ ਹੈ ਜਿਹੜੀ ਆਪਣੀ ਐ ਨੌ ਬਰ ਨੌ ਤੇ ਤੰਦਰੁਸਤ ਰਹਿੰਦੀ ਹੈ। ਤੇ ਇਸ ਕਰਕੇ ਤੁਸੀਂ ਵੀ ਆਪਣੇ ਘਰੇ ਖਾਦ ਬਣਾ ਕੇ ਤੇ ਆਪਣੀਆਂ ਸਬਜ਼ੀਆਂ ਤੇ ਵਰਤ ਸਕਦੇ ਹੋ ਤੇ ਔਰਗੈਨਿਕ ਸਬਜ਼ੀ ਖਾ ਸਕਦੇ ਹੋ। ਤੇ ਇਹ ਦਿੱਤੀ ਜੀ ਆਪਾਂ ਇਸ ਖਾਦ ਬਾਰੇ ਜਾਣਕਾਰੀ। ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਇੱਕ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ, ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਜਾਣਕਾਰੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਦੀ ਵੀਡੀਓ ਜਿਹੜੀ ਹੈ ਜੀ ਇੱਥੇ ਹੀ ਕਰਦੇ ਹਾਂ ਸਮਾਪਤ। ਨਵੀਂ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।